ਵੈਸੇ 1 ਤੋਂ 6 ਤਰੀਕ ਦਾ ਅਣਚਿੱਤਵਿਆ ਕਹਿਰ, ਤੇ ਕਈ ਵਾਰ ਸੋਸ਼ਲ ਮੀਡੀਆ ਤੇ ਇੱਕ ਚੀਜ਼ ਵਾਇਰਲ ਹੋ ਜਾਂਦੀ ਹੈ, ਕਹਿੰਦੇ ਭੁੱਲ ਜਾਣਾ ਚਾਹੀਦਾ। ਤੁਸੀਂ ਉਹ ਗੁਰੂ ਘਰ ਦੇ ਵਿੱਚ ਕੀਰਤਨ ਕਰਦੇ ਹੋ, ਦਰਬਾਰ ਸਾਹਿਬ ਦੇ ਵਿੱਚ ਬੈਠਦੇ ਹੋ ਜਾ ਕੇ, ਉੱਥੇ ਤੁਸੀਂ ਹਜ਼ੂਰੀ ਕੀਰਤਨੀ ਵੀ ਹੋ, ਤੁਹਾਡੀ ਸੋਚ ਕੀ ਕਹਿੰਦੀ ਹੈ ਕਿ 1947 ਭੁੱਲ ਸਕਦਾ ਵਾ ਸਿੱਖ?
ਨਹੀਂ, ਮੈਂ ਇਹ ਗੱਲ ਕਹਿਣਾ ਵੀ ਅੱਜ ਵੀ ਕਈ ਵਾਰੀ ਨਾ ਹੁਣ ਅਜੋਕੇ ਸਮੇਂ ਵਿੱਚ, ਹਾਂ, ਉਹ ਅਜੋਕੇ ਸਮੇਂ ਵਿੱਚ ਕਈ ਲੋਕ ਇਦਾਂ ਦੀਆਂ ਟਿੱਪਣੀਆਂ ਕਰਦੇ ਆ ਸਿੱਖਾਂ ਤੇ, ਆਉਂਦੀਆਂ ਮੀਡੀਆ 'ਚ ਵੀ ਆਉਂਦੀਆਂ, ਵੀ ਲੱਗਦਾ ਇਹਨਾਂ ਨੂੰ ਫੇਰ 84 ਯਾਦ ਕਰਾਉਣੀ ਪੈਣੀ ਆ, ਐਦਾਂ ਕਰਕੇ ਲੋਕ ਤੰਜ ਕੱਸਦੇ।
1984। ਹੂੰ ਹੂੰ ਹਾਂ ਹਾਂ, ਤੰਜ ਵੀ ਕੱਸੇ ਜਾਂਦੇ ਆ, ਤੰਜ ਵੀ ਕੱਸੇ ਜਾਂਦੇ ਆ।
ਤੇ ਮੈਂ ਉਹਨਾਂ ਨੂੰ ਕਹਿਣਾ ਹੁੰਦਾ ਵੀ ਅਸੀਂ ਭੁੱਲਾਂਗੇ ਤਾਂ ਯਾਦ ਕਰਾਉਂਗੇ ਨਾ, ਅਸੀਂ ਤਾਂ ਭੁੱਲੇ ਹੀ ਨਹੀਂ।
ਦਰਦ ਅੱਲੇ ਜ਼ਖਮ ਅੱਲੇ ਆ।
ਕੌਣ ਭੁੱਲਦਾ ਜੀ, ਕੌਣ ਭੁੱਲਦਾ?
ਹੂੰ
47 ਕੌਣ ਭੁੱਲਦਾ? ਸਾਡੇ ਜਿਹੜੇ ਬਜ਼ੁਰਗ ਆ ਉਹ ਉਸ ਟਾਈਮ ਤੇ ਜਦੋਂ ਕੋਈ ਇਹ ਦਿਨ ਆਉਂਦੇ ਆ ਤਾਂ ਉਦੋਂ ਰੋ ਪੈਂਦੇ ਆ ਵੀ ਯਾਰ ਅਸੀਂ ਬਾਦਸ਼ਾਹ ਦੇ।
ਬਿਲਕੁਲ।
ਵੇਖੋ, ਮੈਂ ਉੱਥੇ ਗਿਆ ਹਾਂ ਦਰਸ਼ਨ ਕਰਨ ਪਾਕਿਸਤਾਨ, ਜਦੋਂ ਮੈਂ ਉੱਥੇ ਕਿਲ੍ਹੇ ਵੇਖੇ ਮਹਾਰਾਜਾ ਰਣਜੀਤ ਸਿੰਘ ਦੇ, ਤੇ ਮੈਂ ਉਸ ਸਮੇਂ ਨੂੰ ਯਾਦ ਕਰਦਾ ਸੀ ਵੀ ਕਿਹੋ ਜਿਹਾ ਜਲਾਅ ਹੋਏਗਾ ਉਦੋਂ ਸਿੱਖ ਕੌਮ ਦਾ, ਸਾਡੇ ਰਾਜੇ ਦਾ,
ਹੂੰ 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 ਜਿਹਦਾ ਰਾਜ ਭਾਗ ਵਿਸ਼ਾਲ ਸੀ।
ਜਿਹਦਾ ਰਾਜ ਭਾਗ ਇੰਨਾ ਵਿਸ਼ਾਲ ਸੀ, ਜਿਹਦੇ ਜਰਨੈਲ ਇੰਨੇ ਵੱਡੇ ਸੀ, ਜਿਹਦੀਆਂ ਅੱਜ ਵੀ ਉਦਾਹਰਨ ਦਿੰਦੇ ਆ ਹਰੀ ਸਿੰਘ ਨਲੂਏ ਵਰਗੇ ਦੀਆਂ।
ਦਾਨ ਬਿਲਕੁਲ, ਹਾਂ,
ਤੇ ਅਸੀਂ ਉਹ ਰਾਜ ਨਹੀਂ ਭੁੱਲ ਸਕਦੇ, ਉਹ 47 ਨਹੀਂ ਭੁੱਲ ਸਕਦੇ, ਤੇ ਆ ਹੁਣੇ ਜਿਹੜੀ ਵਾਪਰੀ 84 ਇਹ ਕਿੱਦਾਂ ਭੁੱਲ ਜਾਂਗੇ,
ਜਿਹੜੀ ਕੇਵਲ ਸਿੱਖਾਂ ਵਾਸਤੇ ਹੀ ਹੋਈ, ਜਿਹਦੇ ਵਿੱਚ ਉਹ ਤੋਂ ਬਾਅਦ ਚ ਜੂਨ ਤੋਂ ਬਾਅਦ ਦੇ ਵਿੱਚ ਨਵੰਬਰ ਚ ਨਸਲਕੁਸ਼ੀ ਵੀ ਹੁੰਦੀ ਹੈ।
ਜਿਹੜੀ ਕੇਵਲ ਸਿੱਖਾਂ ਵਾਸਤੇ ਹੋਈ, ਨਸਲ ਕੁਸ਼ੀ ਹੁੰਦੀ ਆ। ਔਰ ਆਪ ਦੀ ਤੇ ਉਹ ਇੱਕ ਇੰਦਰਾ ਗਾਂਧੀ ਨੂੰ ਜਦੋਂ ਉਹ ਮਰਦੀ ਆ ਤੇ ਉਦੋਂ ਕਹਿੰਦੇ ਆ ਵੀ ਜਦ ਬੜਾ ਪੇਟ ਗਿਰਤਾ ਹੈ ਤਾਂ ਧਰਤੀ ਹਿਲਦੀ ਹੈ।
ਹੂੰ
ਤੇ ਫਿਰ ਸਾਡਾ ਬੜਾ ਪੇਟ ਨਹੀਂ ਸੀਗਾ ਉਹ ਬਾਬਾ ਜਰਨੈਲ ਸਿੰਘ? ਤੁਹਾਡੀ ਇਕੱਲੀ ਇੰਦਰਾ ਗਾਂਧੀ ਬੜਾ ਪੇਟ ਸੀ, ਸਾਡਾ ਵੀ ਬੜਾ ਪੇਟ ਸੀ।
ਸਾਡਾ ਜਰਨੈਲ ਸੀ ਉਹ।
ਜੇ ਜੋ ਲੜਦਿਆਂ ਫਿਰ ਸਾਰਾ ਕੁਝ ਇੱਕ ਹੀ ਹੁੰਦਾ ਭਾਈ, ਕੋਈ ਗੱਲ ਨਹੀਂ।
ਹੂੰ ਹੂੰ
ਸੋ ਇਸ ਕਰਕੇ ਸਾਡੀ ਕੌਮ ਨਾਲ ਧੱਕਾ ਪਹਿਲੇ ਦਿਨ ਤੋਂ ਹੁੰਦਾ ਆ ਰਿਹਾ, ਹੁਣ ਵੀ ਹੁੰਦਾ।
1966, 1947 ਚ ਦੇਸ਼ ਦੀ ਵੰਡ ਹੁੰਦੀ ਆ, ਫਿਰ 1966 ਦੇ ਵਿੱਚ ਹੂੰ
ਮੈਂ ਕਿ ਇੱਕ ਮਿੰਟ, ਹੁਣ ਵੀ ਹੁੰਦਾ ਧੱਕਾ। 28-28 ਸਾਲ, 30-30 ਸਾਲ ਸਾਡੇ ਬੰਦੀ ਸਿੰਘ ਬਿਨਾਂ ਕਿਸੇ ਕੇਸਾਂ ਤੋਂ ਜੇਲ੍ਹਾਂ 'ਚ ਡੱਕ ਛੱਡਦੇ, ਇਹ ਹੁਣ ਵੀ ਧੱਕਾ ਹੋ ਰਿਹਾ ਹੈ।
ਜਿੰਨੀ ਸਜ਼ਾ ਸੀ ਉਹ ਤੋਂ ਬਾਅਦ
ਅੰਮ੍ਰਿਤਪਾਲ ਵਰਗੇ ਵੀਰ ਤੇ ਬਿਨਾਂ ਕਿਸੇ ਦੋਸ਼ ਤੋਂ ਸਾਬਤ ਕੀਤੇ ਜਾਂ ਅਦਾਲਤ ਵਿੱਚ ਪੇਸ਼ ਕੀਤਿਆਂ ਕੇਸ ਚਲਾਇਆ, 1.5-1.5 ਸਾਲ ਤੁਸੀਂ ਜੇਲ੍ਹ ਡੱਕੇ ਹੋਏ, ਹੁਣ ਵੀ ਧੱਕਾ ਹੁੰਦਾ, ਹੁਣ ਲਗਾਤਾਰ ਹੋ ਰਿਹਾ।
NSA ਲੱਗੇ, ਲਗਾਤਾਰ ਹੋ ਰਿਹਾ। ਕੇਵਲ 1947, 1966, 1984 ਅਜੇ ਤੱਕ ਰੁਕਿਆ ਨਹੀਂ।
ਹਾਂਜੀ, ਨਹੀਂ ਰੁਕਿਆ ਔਰ ਮੈਨੂੰ ਰੁਕਣ ਦੇ ਚਾਂਸ ਵੀ ਨਹੀਂ ਲੱਗਦੇ, ਕਿਉਂਕਿ ਸਾਡਾ ਇੱਕ ਐਸਾ ਧਰਮ ਹੈ ਸਿੱਖ ਧਰਮ, ਜਿਹੜਾ ਹਰ ਇੱਕ ਧਰਮ ਨੂੰ ਆਪਦੇ 'ਚ ਸਮਾ ਲੈਣ ਦੀ ਇੱਕ ਸ਼ਮਤਾ ਰੱਖਦਾ।
ਹੂੰ ਹੂੰ ਹੂੰ
ਮੈਂ ਹੁਣੇ ਹੁਣੇ ਤਮਿਲਨਾਡੂ ਦੇ ਕੁਝ ਸਿੱਖਾਂ ਨੂੰ ਵੇਖ ਰਿਹਾ ਸਾਂ, ਉਹ ਕਹਿੰਦੇ ਆ ਕਿ ਅਸੀਂ ਕਿਸਾਨ ਅੰਦੋਲਨ ਤੋਂ ਪ੍ਰਭਾਵਿਤ ਹੋਏ ਹਾਂ ਵੀ ਇਹ ਏਡੀ ਚੰਗੀ ਕੌਮ ਹੈ ਵੀ ਜਿਹੜਾ ਸਾਰਿਆਂ ਦਾ ਭਲਾ ਮੰਗਦੀ ਔਰ ਇਹਨਾਂ ਨਾਲ ਧੱਕਾ ਹੋ ਰਿਹਾ।
ਹਾਂ ਬਿਲਕੁਲ, ਵਾਇਰਲ ਹੋ ਰਿਹਾ।
ਉਹਨਾਂ ਨੇ ਆਪ ਦਾ ਧਰਮ ਛੱਡ ਕੇ, ਕਿਉਂਕਿ ਉੱਥੇ ਵੀ ਉਹਨਾਂ ਨਾਲ ਧੱਕਾ ਹੋ ਰਿਹਾ ਸੀ ਸ਼ੂਦਰ ਦੇ ਨਾਂ ਤੇ, ਉਹਨਾਂ ਨੇ ਇੱਕੋ ਧਰਮ ਵੇਖਿਆ ਜਿੱਥੇ ਸ਼ੂਦਰ ਨੂੰ ਸਨਮਾਨ ਮਿਲਦਾ, ਉਹ ਕਿਹੜਾ? ਸਿੱਖ। ਕਿਉਂਕਿ ਪਹਿਲਾਂ ਵੀ ਜਿਹੜੇ ਭਗਤਾਂ ਨੂੰ ਮੰਦਰਾਂ ਵਿੱਚੋਂ ਸ਼ੂਦਰ ਦੇ ਨਾਂ ਤੇ ਧੱਕੇ ਮਾਰ ਕੇ ਬਾਹਰ ਕੱਢਿਆ ਗਿਆ ਸੀ, ਗੁਰੂ ਅਰਜਨ ਸਾਹਿਬ ਜੀ ਨੇ ਹਰਿਮੰਦਰ ਸਾਹਿਬ ਦੇ ਵਿੱਚ ਸੋਨੇ ਦੇ ਮੰਦਰ 'ਚ ਬਿਠਾ ਕੇ ਸਿਰ ਤੇ ਚੌਰ ਝੁਲਾ ਕੇ ਉਹਨਾਂ ਭਗਤਾਂ ਨੂੰ ਸਨਮਾਨ ਦਿੱਤਾ ਤੇ ਦਿਖਾਇਆ ਕਿ ਇਦਾਂ ਸਨਮਾਨ ਦੇਈਦਾ।